ਸਾਨੂੰ ਜੇ ਗਾਲਾਂ ਵੀ ਮਿਲਣ ਉਹ ਝੱਲਦੇ ਹਾਂ, ਪਰ ਅਸੀਂ ਇਹਦੇ ਲਾਈਨ ਤੋਂ ਨਹੀਂ ਹਿੱਲੇ। ਤੁਹਾਡੇ ਯਾਦ ਹੋਣਾ, 26 ਨਵੰਬਰ 2020 ਨੂੰ ਸਾਨੂੰ ਲੋਕਾਂ ਨੇ ਗਾਲਾਂ ਦਿੱਤੀਆਂ ਨੇ। ਇਹਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਅਸੀਂ ਕੋਈ ਡੱਲੇਵਾਲ ਹੋਰਾਂ ਦੀ ਖਾਤਰ ਕੀਤੇ ਨੇ ਜਾਂ ਉਹਨਾਂ ਦੇ ਸੱਦੇ ਦੇ ਮਗਰ ਲੱਗ ਕੇ ਕੀਤੇ ਨੇ। ਅਸੀਂ ਇਹਨੂੰ ਇਹ ਕਹਿ ਸਕਦੇ ਹਾਂ ਵੀ ਅਸੀਂ ਇੱਕ ਮੂਵਮੈਂਟ ਦੇ ਉੱਤੇ ਹੋਏ ਅਟੈਕ ਨੂੰ।
ਮਿੱਤਰ ਪਿਆਰਿਓ, ਅੱਜ ਉਗਰਾਹਾਂ ਜਥੇਬੰਦੀ ਨੇ ਤਿੰਨ ਵੱਡੇ ਐਲਾਨ ਕੀਤੇ ਨੇ, ਜਿਨ੍ਹਾਂ ਐਲਾਨਾਂ ਨੇ ਸਿਆਸੀ ਹਲਕਿਆਂ 'ਚ ਤੇ ਕਿਸਾਨਾਂ ਦੇ ਵਿੱਚ ਇੱਕ ਵੱਡੀ ਚਰਚਾ ਛੇੜ ਦਿੱਤੀ ਹੈ। ਅੱਜ ਆਪਣੇ ਨਾਲ ਬੈਠੇ ਨੇ ਜੋਗਿੰਦਰ ਸਿੰਘ ਉਗਰਾਹਾਂ ਜੀ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਉਹਨਾਂ ਦੇ ਨਾਲ ਇਹਨਾਂ ਸਾਰੇ ਸਵਾਲਾਂ ਤੇ ਗੱਲ ਕਰਾਂਗੇ ਕਿ ਉਹਨਾਂ ਨੇ ਐਲਾਨ ਕਿਹੜੇ ਕੀਤੇ ਨੇ, ਕਿਉਂ ਕੀਤੇ ਨੇ, ਉਹਨਾਂ ਦੇ ਐਲਾਨਾਂ ਦਾ ਪ੍ਰਭਾਵ ਕੀ ਪਵੇਗਾ ਔਰ ਪਹਿਲਾਂ ਇਹ ਐਲਾਨ ਕਿਉਂ ਨਹੀਂ ਕੀਤੇ, ਤੇ ਜਿੰਨੇ ਸਵਾਲ ਤੁਹਾਡੇ ਦਿਮਾਗਾਂ 'ਚ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਉਹਨਾਂ ਦੇ ਉੱਪਰ ਆਪਾਂ ਗੱਲ ਕਰਾਂਗੇ। ਉਗਰਾਹਾਂ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਉਗਰਾਹਾਂ ਜਥੇਬੰਦੀ ਨੇ ਜਿਹੜੇ ਨਵੇਂ ਐਲਾਨ ਕੀਤੇ ਨੇ, ਉਹ ਜ਼ਰੂਰ ਦੱਸੋ।
ਅੱਜ ਅਸੀਂ ਦੋ ਐਲਾਨ ਕੀਤੇ ਆ। ਇੱਕ ਤਾਂ ਇਹ ਵੀ ਜਿਹੜਾ ਉੱਥੇ ਸਰਕਾਰ ਨੇ ਦੋ ਬਾਰਡਰਾਂ ਦੇ ਉੱਤੇ ਦਿੱਲੀ ਨੂੰ ਜਾ ਰਹੇ ਸੀ ਕਿਸਾਨ, ਧੱਕਾ ਕੀਤਾ ਹੈ।
ਹਾਂਜੀ।
ਵੈਸੇ ਤਾਂ ਅਸੀਂ ਇਹਦਾ ਨੋਟਿਸ 12 ਤਰੀਕ ਨੂੰ ਲੈ ਲਿਆ ਸੀ।
ਹਾਂਜੀ।
ਕਿਉਂਕਿ 12 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ, 12 ਫਰਵਰੀ ਨੂੰ, ਵੀ ਜਿਹੜੇ ਕਿਸਾਨ ਦਿੱਲੀ ਜਾ ਰਹੇ ਨੇ, ਉੱਥੇ ਕੰਧਾਂ ਕੱਢਤੀਆਂ ਉਹਨਾਂ ਨੇ, ਰੋਕਾਂ ਲਾ ਦਿੱਤੀਆਂ।
ਹਾਂਜੀ, ਹਾਂਜੀ।
ਬਰਨਾਲੇ ਅਸੀਂ ਟ੍ਰੇਡ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਸੀ 16 ਵਾਲੇ ਭਾਰਤ ਬੰਦ ਦੇ ਸੰਬੰਧ 'ਚ।
ਹਾਂਜੀ।
ਉੱਥੇ ਅਸੀਂ ਇਹ ਮਤਾ ਪਾਇਆ ਸੀ ਕਿ ਜਿਹੜੇ ਬੈਰੀਕੇਡ ਲਾ ਕੇ ਉੱਥੇ ਅੱਥਰੂ ਗੈਸ ਦੇ ਗੋਲਿਆਂ ਦੀ ਤਿਆਰੀ ਕੀਤੀ ਜਾ ਰਹੀ ਹੈ ਸਰਕਾਰ ਦੀ, ਉਹਦੀ ਨਿੰਦਿਆ ਕੀਤੀ ਸੀ ਤੇ ਮਤਾ ਪਾਇਆ ਸੀ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੈ ਉੱਥੇ ਕਿਸੇ ਮੂਵਮੈਂਟ ਨਾਲ ਕਰਨਾ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਤੇ ਅਸੀਂ ਜੇ ਉੱਥੇ ਕਿਸੇ ਦਾ ਵਾਧਾ ਵੱਟਾ ਸਰਕਾਰ ਕਰੂਗੀ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਜਿਹੜੀਆਂ ਮੰਗਾਂ ਤੇ ਉਹ ਜਥੇਬੰਦੀਆਂ ਜਾ ਰਹੀਆਂ ਨੇ, ਉਹ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਦਿਲੀ ਮੋਰਚੇ ਦੀਆਂ ਮੰਗਾਂ ਨੇ। ਉਹਨਾਂ ਮੰਗਾਂ ਤੇ ਅਸੀਂ ਸਾਰਿਆਂ ਨੇ ਸਾਂਝਾ ਸੰਘਰਸ਼ ਕਰਕੇ ਦਿੱਲੀਓਂ ਮੁੜ ਕੇ ਆਏ ਸੀ ਤੇ ਉਹਨਾਂ ਤੇ ਸਾਡਾ ਸੰਘਰਸ਼ ਜਾਰੀ ਹੈ।
ਜੀ।
ਉਹ ਆਪਣੇ ਤਰੀਕੇ ਨਾਲ ਐਕਸ਼ਨ ਦਿੰਦੇ ਨੇ, ਅਸੀਂ ਆਪਣੇ ਤਰੀਕੇ ਨਾਲ ਐਕਸ਼ਨ ਦਿੰਦੇ ਹਾਂ।
ਹਾਂਜੀ।
ਇਸ ਕਰਕੇ ਉਹ ਮੰਗਾਂ ਤੇ ਸਾਂਝ ਹੈ, ਉਹ ਮੰਗਾਂ ਅਸੀਂ ਵੀ ਹਾਈਲਾਈਟ ਕਰਾਂਗੇ। ਤੇ ਇਹ ਅਸੀਂ 12 ਤਰੀਕ ਨੂੰ ਐਲਾਨ ਕਰਤਾ ਸੀ।
ਜੀ।
13 ਨੂੰ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ 14 ਤਰੀਕ ਨੂੰ ਸਵੇਰੇ ਅਸੀਂ ਇਹਦੇ ਸੰਬੰਧ ਦੇ ਵਿੱਚ ਮੀਟਿੰਗ ਕੀਤੀ। 14 ਤਰੀਕ ਨੂੰ ਅਸੀਂ ਫੈਸਲਾ ਕਰ ਲਿਆ ਵੀ ਜਿਹੜਾ ਜ਼ਬਰ ਹੋਇਆ ਦੋ ਹੱਦਾਂ ਦੇ ਉੱਤੇ, ਪਾਣੀ ਦੇ ਗੋਲ ਜਾਂ ਬਾਛੜਾਂ ਸਿੱਟੀਆਂ ਨੇ ਜਾਂ ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਉਹਦੇ ਸੰਬੰਧ 'ਚ ਕੱਲ੍ਹ ਨੂੰ ਉਹਦੇ ਰੋਸ ਵਜੋਂ ਰੇਲਾਂ ਜਾਮ ਕਰਾਂਗੇ।
ਹਾਂਜੀ,
ਯਾਨੀ ਇਹ 11 ਵਜੇ 14 ਤਰੀਕ ਨੂੰ ਅਸੀਂ ਫੈਸਲਾ ਕਰ ਲਿਆ। ਉਦੋਂ ਮੈਨੂੰ ਪਤਾ ਲੱਗਿਆ ਸਾਨੂੰ ਵੀ ਅੱਜ ਪੰਜਾਬ ਦੇ ਜਲੰਧਰ ਦੇ ਵਿੱਚ ਪੰਜਾਬ ਦੀਆਂ 32 35 ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਉਹਨਾਂ ਦੀ ਮੀਟਿੰਗ ਹੈ। ਮੈਂ ਉਹ ਮੀਟਿੰਗ ਦੇ ਵਿੱਚ ਜਾ ਕੇ ਫੈਸਲਾ ਕੀਤਾ, ਉਹਨਾਂ ਨੂੰ ਅਪੀਲ ਕੀਤੀ, ਕਿਉਂਕਿ ਸਾਡਾ ਫੈਸਲਾ ਸੀ ਵੀ ਉਹਨਾਂ ਨੂੰ ਵੀ ਬੇਨਤੀ ਕਰੋ।
ਹਾਂਜੀ।
ਉਹਨਾਂ ਜਥੇਬੰਦੀਆਂ ਨੂੰ ਇਸ ਗੱਲ ਦੀ ਬੇਨਤੀ ਕੀਤੀ ਵੀ ਤੁਸੀਂ ਵੀ 15 ਤਰੀਕ ਦਾ ਐਕਸ਼ਨ ਪਲਾਨ ਕੋਈ ਨਾ ਕੋਈ ਕਰੋ, ਕਿਉਂਕਿ ਆਹ ਬਹੁਤ ਵੱਡਾ ਜ਼ੁਲਮ ਹੋ ਰਿਹਾ। ਉਹਨਾਂ ਦੀ ਵੀ ਇਸ ਏਜੰਡੇ ਤੇ ਬਹਿਸ ਚੱਲ ਰਹੀ ਸੀ।
ਹਾਂਜੀ।
ਤੇ ਉਹਨਾਂ ਦੀ ਚੱਲ ਪੋਜ਼ੀਟਿਵ ਸੋਚਿਆ ਉਹਨਾਂ ਨੇ, ਉਹਨਾਂ ਨੇ ਵੀ ਫੈਸਲਾ ਕਰ ਲਿਆ ਵੀ ਉਹਨਾਂ ਨੇ 15 ਤਰੀਕ ਨੂੰ ਟੋਲ ਫ੍ਰੀ ਕੀਤੇ ਨੇ ਸਾਰੇ ਪੰਜਾਬ 'ਚ।
ਜੀ ਬਿਲਕੁਲ।
ਇੱਕ ਡਕੌਂਦਾ ਵਾਲੀ ਜਥੇਬੰਦੀ ਸਾਡੇ ਨਾਲ ਰੇਲ ਜਾਮ ਦੇ ਰੇਲ ਦਾ ਟਰੈਕ ਤੇ ਵੀ ਆਈ ਹੈ।
ਹਾਂਜੀ।
ਧਨੇਰ ਦੀ ਜਥੇਬੰਦੀ ਜੀ। ਦੂਜੀਆਂ ਜਥੇਬੰਦੀਆਂ ਨੇ ਟੋਲ ਪਲਾਜ਼ੇ ਸਾਰੇ ਫ੍ਰੀ ਕੀਤੇ।
ਹਾਂਜੀ।
ਆਪਦੀ ਸਾਂਝ ਪਕਾਉਂਦਿਆਂ ਹੋਇਆਂ, ਆਪਦਾ ਫਰਜ਼ ਨੂੰ ਸਮਝਦਿਆਂ ਹੋਇਆਂ ਅਸੀਂ ਸਾਰਿਆਂ ਨੇ ਇਹ ਐਕਸ਼ਨ ਕੀਤੇ ਨੇ। ਉਸੇ ਸਮਝ ਦੇ ਵਿੱਚ ਦਾ ਇਹ ਸਿੱਟਾ ਹੈ। ਅਸੀਂ ਇਹ 16 ਤਰੀਕ ਨੂੰ ਜੋ ਬੋਲਿਆ, ਮਤਲਬ 15 ਤਰੀਕ ਨੂੰ ਸਟੇਜ ਤੋਂ, ਵੀ ਜੇ ਸਰਕਾਰ ਨੇ ਇਹ ਮੰਗਾਂ ਲਟਕਾਈਆਂ ਤੇ ਇਹ ਜ਼ਬਰ ਜਾਰੀ ਰੱਖਿਆ, ਅਸੀਂ ਆਪਦੇ ਸਾਰੇ ਪ੍ਰੋਗਰਾਮ ਛੱਡ ਕੇ ਇਸ ਘੋਲ 'ਚ ਕੁੱਦਾਂਗੇ। ਅਸੀਂ ਉਸ ਰੋਸ਼ਨੀ 'ਚੋਂ ਅੱਜ 16 ਤਰੀਕ ਨੂੰ ਫੈਸਲਾ ਲਿਆ ਵੀ ਕੱਲ੍ਹ ਨੂੰ 17 ਤਰੀਕ ਤੇ 18 ਤਰੀਕ ਨੂੰ 2 ਦਿਨਾਂ ਦੀ ਖਾਤਰ, ਜਿੰਨਾ ਚਿਰ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੁੰਦਾ, ਕਿਉਂਕਿ 17 ਨੂੰ ਸੰਯੁਕਤ ਮੋਰਚੇ ਦੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ, ਜ਼ੂਮ ਤੇ ਹੋਣੀ ਹੈ, ਓਨਾ ਚਿਰ ਤੱਕ 2 ਦਿਨਾਂ ਦੇ ਵਾਸਤੇ ਸਾਰੇ ਟੋਲ ਪਲਾਜ਼ੇ ਫ੍ਰੀ ਕਰਾਂਗੇ ਪੰਜਾਬ 'ਚ ਤੇ 3 ਬੀਜੇਪੀ ਦੇ ਆਗੂਆਂ ਦੇ ਘਰਾਂ ਮੂਹਰੇ ਧਰਨੇ ਮਾਰਾਂਗੇ।
ਅਗਲੇ 2 ਦਿਨ?
2 ਦਿਨ, 17 ਤੇ 18।
ਕਿਹੜੇ ਕਿਹੜੇ ਬੀਜੇਪੀ ਦੇ ਆਗੂਆਂ ਦੇ ਘਰ ਤੁਸੀਂ ਘੇਰੋਗੇ?
ਦੇਖੋ ਜੀ, ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਜੀ ਦੇ ਘਰੇ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਘਰ ਦੇ ਅੱਗੇ ਧਰਨਾ ਮਾਰਾਂਗੇ ਤੇ ਇੱਕ ਬੀਜੇਪੀ ਆਗੂ ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ, ਉਹਨਾਂ ਦੇ ਘਰ ਧਰਨਾ।
ਅੱਛਾ, ਇੱਕ ਸੋਸ਼ਲ ਮੀਡੀਆ ਤੇ ਕੁਝ ਚੈਨਲਾਂ ਤੇ ਇਦਾਂ ਦੀਆਂ ਵੀ ਗੱਲਾਂ ਆ ਰਹੀਆਂ ਨੇ ਵੀ ਉਗਰਾਹਾਂ ਹੋਰਾਂ ਨੇ ਵੀ ਹੁਣ ਦਿੱਲੀ ਚੱਲੋ ਦਾ ਜਾਂ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ। ਕੋਈ ਐਦਾਂ ਦੇ ਵੀ ਤੁਹਾਡੇ ਸੱਦੇ ਦੇ ਵਿੱਚ ਕੁਝ ਹੈ?
ਦਿੱਲੀ ਜਾਣ ਦਾ ਸੱਦਾ ਅਸੀਂ ਨਹੀਂ ਦਿੱਤਾ। ਕਿਉਂ ਦੇਵਾਂਗੇ ਅਸੀਂ ਦਿੱਲੀ ਆਏ ਜਾਣ ਦਾ ਸੱਦਾ? ਹਾਂ, ਇਹ ਸਾਡੇ ਧਿਆਨ 'ਚ ਸੀ ਵੀ ਦਿੱਲੀ ਜਾਣਾ ਚਾਹੀਦਾ, ਪਰ ਸੰਯੁਕਤ ਮੋਰਚੇ 'ਚ ਪਾਸ ਨਹੀਂ ਹੋਈ ਗੱਲ, ਇਹ ਠੀਕ ਹੈ। ਸਾਡੇ ਏਜੰਡੇ ਤੇ, ਸੰਯੁਕਤ ਮੋਰਚੇ ਦੇ ਏਜੰਡੇ ਤੇ ਸੀ। ਅਸੀਂ ਚਾਹੁੰਦੇ ਸੀ ਵੀ 15 ਤੋਂ 20 ਫਰਵਰੀ ਤੱਕ ਕੋਈ ਡੇਟ ਤੈਅ ਕੀਤੀ ਜਾਵੇ। ਉਸ ਦਿਨ ਸਾਡੀ ਡਿਸਕਸ਼ਨ ਦੇ ਵਿੱਚ ਇਹ ਸੰਯੁਕਤ ਮੋਰਚੇ 'ਚ ਇਹ ਤੈਅ ਨਹੀਂ ਹੋ ਸਕੀ ਡੇਟ।
ਪਰ ਅਸੀਂ ਕਿਸੇ ਦੇ ਮਗਰ ਲੱਗ ਕੇ ਜਾਂ ਭਾਵੁਕ ਹੋ ਕੇ ਕਦੇ ਕਦਮ ਨਹੀਂ ਚੱਕਦੇ।
ਮੈਂ ਸਵਾਲ ਹੀ ਤਾਂ ਕੀਤਾ ਉਗਰਾਹਾਂ ਸਾਹਿਬ, ਕਿਉਂਕਿ ਕੁਝ ਲੋਕ, ਖਾਸ ਕਰ ਅਵਤਾਰ ਸਿੰਘ ਮਹਿਮਾ ਨਾਲ ਸਾਡੀ ਅੱਜ ਇੰਟਰਵਿਊ ਹੋਈ, ਉਹਨਾਂ ਨੇ ਵੀ ਇਦਾਂ ਦੀ ਹੀ ਗੱਲ ਇਦਾਂ ਦੀ ਭਾਵਨਾ ਚੋਂ ਵਿਅਕਤ ਕੀਤੀ ਵੀ ਜਿਵੇਂ ਉਹਨਾਂ ਦੇ ਮਗਰ ਲੱਗ ਕੇ ਜਾਂ ਹੁਣ ਉਹਨਾਂ ਦੇ ਪਿੱਛੇ ਲੱਗ ਕੇ ਮਤਲਬ ਉਗਰਾਹਾਂ ਜਥੇਬੰਦੀ ਨੇ ਕੋਈ ਫੈਸਲਾ ਲਿਆ।
ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਅਸੀਂ ਕਰਦੇ ਹੁੰਦੇ, ਨਾ ਅਸੀਂ ਕਦੇ ਕੀਤਾ। ਦੇਖੋ, ਕੌਮੀ ਇਨਸਾਫ ਮੋਰਚੇ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਲੱਗਿਆ, ਪੰਜਾਬ ਦੀਆਂ ਕੁੱਲ ਜਥੇਬੰਦੀਆਂ ਚਲੀਆਂ ਗਈਆਂ। ਸਾਨੂੰ ਬਹੁਤ ਕਿਹਾ ਲੋਕਾਂ ਨੇ, ਤੁਸੀਂ ਲੋਕਾਂ ਚੋਂ ਕੱਟੇ ਜਾਓਗੇ, ਤੁਹਾਡਾ ਕੁਝ ਨਹੀਂ ਰਹਿਣਾ। ਅਸੀਂ ਨਹੀਂ ਗਏ। ਅਸੀਂ ਕਦੇ ਵੀ ਉਸ ਕਿਸੇ ਪ੍ਰੋਗਰਾਮ 'ਚ ਜਿਹੜਾ ਸਾਨੂੰ ਫਿੱਟ ਨਾ ਬੈਠਦਾ ਹੋਵੇ, ਜਿਹਦੇ 'ਚ ਕੋਈ ਅਸੀਂ ਫਾਇਦਾ ਨਾ ਕਰ ਸਕਦੇ ਹੋਵੇ ਉਸ ਤੋਂ, ਉਹੀ ਜੀ ਮੰਗ ਜਦੋਂ ਵੀ ਚੱਕਣੀ ਹੁੰਦੀ ਹੈ, ਅਸੀਂ ਉਹ ਤੇ ਅਸੀਂ ਕੀਤੇ ਨੇ ਐਕਸ਼ਨ ਉਹਨਾਂ ਗੱਲਾਂ ਦੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਮੁਜ਼ਾਹਰੇ ਕੀਤੇ ਨੇ, ਦੋ ਐਕਸ਼ਨ ਕੀਤੇ ਨੇ ਪੰਜਾਬ ਪੱਧਰੇ। ਅਸੀਂ ਜਿਹੜੇ ਲੋਕਾਂ ਨੂੰ ਸਜ਼ਾਵਾਂ ਹੋਈਆਂ ਨੇ, ਕੈਦੀਆਂ ਨੂੰ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਮੰਗ ਰੱਖੀ ਹੈ, ਲੜਾਈ ਲੜੇ ਆ, ਸੰਘਰਸ਼ ਕੀਤਾ, ਆਵਾਜ਼ ਬੁਲੰਦ ਕੀਤੀ, ਪਰ ਅਸੀਂ ਖਿੱਚੇ ਤਾਂ ਉੱਥੇ ਨਹੀਂ ਗਏ। ਅਸੀਂ ਖਿੱਚੇ ਤੋਂ ਤਾਂ ਜਾਂਦੇ ਨਹੀਂ ਹੁੰਦੇ। ਇਹ ਜਿਹੜੀ ਕਿਸੇ ਦੀ ਸੋਚਣੀ ਹੈ, ਉਹ ਥੋੜਾ ਆਪਦੇ ਦਿਮਾਗ ਤੇ ਹੱਥ ਮਾਰੇ ਵੀ ਜਿਹੜਾ ਕਿਸੇ ਦੇ ਖਿੱਚਿਆ ਕੋਈ ਫੈਸਲਾ ਲੈਂਦਾ, ਉਹ ਕਦੇ ਉਹਨੂੰ ਸੈਲਫ ਕੌਨਫੀਡੈਂਸ ਕਦੇ ਨਹੀਂ ਹੋ ਸਕਦਾ।
ਬਿਲਕੁਲ।
ਅਸੀਂ ਸੈਲਫ ਕੌਨਫੀਡੈਂਸ ਰੱਖ ਕੇ, ਆਪਦਾ ਬੈਲੈਂਸ ਰੱਖ ਕੇ ਤੁਰਦੇ ਹਾਂ। ਸਾਡੀ ਇੱਕ ਲਾਈਨ ਹੈ, ਸਾਡੇ ਇੱਕ ਸਿਧਾਂਤ ਨੇ, ਅਸੀਂ ਉਹਨਾਂ ਤੋਂ ਪਾਸੇ ਹਟ ਕੇ ਕਦੇ ਵੀ ਗੱਲ ਨਹੀਂ ਕਰਦੇ। ਸਾਡਾ ਇਤਿਹਾਸ ਹੈ, ਅਸੀਂ ਇਕੱਲਾ ਇਸ ਦਾ ਨਹੀਂ। ਅਸੀਂ ਜਦੋਂ ਵੀ ਕਿਤੇ ਜ਼ਬਰ ਹੋਇਆ, ਉਹਦੇ ਬਰਾਬਰ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕੀਤੀ। ਮੈਂ ਤੁਹਾਨੂੰ ਦੱਸਦਾ, ਸ਼ਹੀਨ ਬਾਗ ਦੇ ਵਿੱਚ ਮੁਸਲਮਾਨਾਂ ਤੇ ਐਨਸੀਏ ਕਿਹੜਾ ਉਹ ਲਾਇਆ ਸੀ ਕਾਨੂੰਨ ਜਿਹਾ ਲਿਆਂਦਾ ਸੀ ਇਹਨਾਂ ਨੇ, ਜਿਹਨੂੰ ਹੁਣ ਲਾਗੂ ਕਰਨ ਦੀ ਗੱਲ ਕਰਦੇ ਨੇ, ਨਾਗਰਿਕਤਾ ਵਾਲਾ।
ਹਾਂਜੀ, ਨਾਗਰਿਕਤਾ ਸੋਧ ਕਾਨੂੰਨ।
ਉਹਨਾਂ ਦੀ ਮਦਦ ਤੇ ਸ਼ਹੀਨ ਬਾਗ ਦੀਆਂ ਔਰਤਾਂ ਦੀ ਮਦਦ ਤੇ ਗਏ। ਧਾਰਾ 370 ਲੱਗੀ ਕਸ਼ਮੀਰ ਦੇ ਵਿੱਚ, ਅਸੀਂ ਉਹਦੇ ਵਿਰੋਧ ਦੇ ਵਿੱਚੋਂ ਮੁਜ਼ਾਹਰਾ ਕੀਤਾ, ਦਿੱਲੀ ਚੰਡੀਗੜ੍ਹ ਗਏ ਆ, ਘੇਰੇ ਆ, ਨਹੀਂ ਜਾਣ ਦਿੱਤੇ, ਰੋਕੇ ਮਣੀਪੁਰ ਦੇ ਵਿੱਚ ਔਰਤਾਂ ਨੂੰ ਨੰਗਿਆਂ ਘੁਮਾਇਆ ਗਿਆ, ਅਸੀਂ ਔਰਤਾਂ ਦਾ ਲੈ ਕੇ ਇੱਥੇ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ।
ਜੀ।
ਅਸੀਂ ਉਹ ਪਹਿਲਵਾਨ ਕੁੜੀਆਂ ਤੇ ਅਤਿਆਚਾਰ ਹੋਇਆ, ਅਸੀਂ 400 ਔਰਤਾਂ ਨੂੰ ਲੈ ਕੇ ਦਿੱਲੀ ਨਾਕਾ ਤੋੜ ਕੇ ਉਹਨਾਂ ਦੀ ਹਮਾਇਤ ਤੇ ਗਏ ਅਸੀਂ ਮਗਰ ਲੱਗ ਕੇ ਕਦੇ ਨਹੀਂ ਜਾਂਦੇ।
ਜੀ।
ਇਹ ਕਿਸੇ ਦਾ ਭੁਲੇਖਾ ਹੈ ਵੀ ਅਸੀਂ ਖਿੱਚੇ ਗਏ। ਖਿੱਚੇ ਤਾਂ ਉਹ ਲੋਕ ਜਾਂਦੇ ਨੇ ਜਿਨ੍ਹਾਂ ਦੇ ਕੁਛ ਅੰਦਰ ਨਹੀਂ ਹੁੰਦਾ।
ਹੂੰ ਹੂੰ
ਖਿੱਚੇ ਤਾਂ ਉਹ ਲੋਕ ਜਾਂਦੇ ਨੇ ਜਿਹੜੇ ਪੀਪੇ ਹੈ।
ਅਸੀਂ ਤਾਂ ਇਹ ਸਮਝਦੇ ਹਾਂ ਵੀ ਅਸੀਂ ਸਮਝ ਨਾਲ ਲੈਸਾਂ, ਅਸੀਂ ਸੋਚ ਸਮਝ ਕੇ ਕਦਮ ਚੱਲਦੇ ਹਾਂ। ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਗਾਲਾਂ ਸਾਨੂੰ ਇਸ ਕਰਕੇ ਮਿਲੀਆਂ ਕਿ ਅਸੀਂ ਸੰਯੁਕਤ ਮੋਰਚੇ ਦੇ ਹੁਕਮ ਤੇ ਪਾਬੰਦ ਰਹੇ ਤੇ ਦੂਜਿਆਂ ਤੋਂ ਪਾਬੰਦ ਰਿਹਾ ਨਹੀਂ ਗਿਆ ਆਪਦੇ ਕੀਤੇ ਹੋਏ ਫੈਸਲੇ ਤੇ।
ਬਿਲਕੁਲ। ਹੂੰ ਹੂੰ ਹੂੰ
ਉਹ ਖਿੱਚੇ ਗਏ, ਖਿੱਚਣਾ ਇਹਨੂੰ ਕਹਿੰਦੇ ਆ। ਜਿਹੜੇ ਲੋਕ ਕਹਿੰਦੇ ਨੇ ਵੀ ਖਿੱਚੇ ਗਏ, ਉਹਨਾਂ ਨੂੰ ਇਹ ਸਵਾਲ ਕਰੋ, ਖਿੱਚੇ ਤਾਂ ਅਸੀਂ ਗਏ ਨਹੀਂ ਉਦੋਂ ਜਦੋਂ ਸਾਨੂੰ ਗਾਲਾਂ ਦੇ ਰਹੇ ਸੀ। ਆਹੀ ਲੱਖੇ ਹੋਰਾਂ ਦੇ ਬੰਦੇ ਖਨੌਰੀ ਬਾਰਡਰ ਤੋੜ ਕੇ ਆ ਕੇ, ਨਾਕਾ ਤੋੜ ਕੇ ਆ ਕੇ ਕਹਿੰਦੇ ਵੀ ਨਾਕਾ ਤਾਂ ਟੁੱਟਿਆ, ਤੁਸੀਂ ਗਾਂਹ ਕਿਉਂ ਨਹੀਂ ਜਾਂਦੇ? ਅਸੀਂ ਕਿਹਾ ਸੰਯੁਕਤ ਮੋਰਚੇ ਦੇ ਫੈਸਲੇ ਮੁਤਾਬਕ ਅੱਜ ਅਸੀਂ ਨਹੀਂ ਜਾਂਦੇ ਇੱਥੇ, ਕੱਲ ਨੂੰ ਪੁੱਛਾਂਗੇ ਵੀ ਕੀ ਕਰਨਾ। ਜਦੋਂ ਕੁੱਲ ਨਾਕੇ ਟੁੱਟ ਕੇ ਬਾਗੇ ਚਲੇ ਗਏ, ਰਾਤ ਨੂੰ 8 ਵਜੇ ਫੈਸਲਾ ਕੀਤਾ ਵੀ ਕੱਲ ਨੂੰ 11 ਵਜੇ ਅਸੀਂ ਜਾਵਾਂਗੇ, ਜਿੱਥੇ ਮਰਜ਼ੀ ਰੋਕ ਲਿਓ। ਨਾਕੇ ਤੋੜ ਕੇ ਵੀ ਗਏ ਫਿਰ।